ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਖਤਮ ਹੋ ਗਿਆ? ਕੀ ਉਹ ਡਾਕਟਰੀ ਸਹਾਇਤਾ ਤੇ ਜਿਉਂਦੇ ਰਹਿ ਸਕਦੇ ਨੇ? ਜੇਕਰ ਕੇਂਦਰ ਸਰਕਾਰ ਸੱਚੀਓ ਸੁਹਿਰਦ ਹੈ ਤਾਂ 14 ਫਰਵਰੀ ਤੱਕ ਇੰਤਜ਼ਾਰ ਕਿਸ ਚੀਜ਼ ਦਾ ਕੀਤਾ ਜਾ ਰਿਹਾ ਹੈ? ਅਸਲ ਵਜ੍ਹਾ ਕੀ ਹੈ, ਕਿਉਂ ਕਿਸਾਨ ਜਥੇਬੰਦੀਆਂ ਦਾ ਆਪਸ ਦੇ ਵਿੱਚ ਏਕਾ ਨਹੀਂ ਹੋ ਰਿਹਾ? ਕਿਸਾਨ ਭਾਈਚਾਰਾ ਜੋ ਕਿ ਵੱਡੇ ਪੱਧਰ ਤੇ ਜੱਟ ਭਾਈਚਾਰਾ ਹੈ, ਇਸ ਦਾ ਅਤੇ ਦਲਿਤ ਭਾਈਚਾਰੇ ਦਾ ਏਕਾ ਜਾਂ ਪੰਜਾਬ ਦੇ ਵਿੱਚ ਇਹਨਾਂ ਦੀ ਸਾਂਝ ਕਿਵੇਂ ਵੱਧ ਸਕਦੀ ਹੈ? ਇਸ ਦੇ ਲਈ ਕਿਸ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ? ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਖਿੱਤੇ ਨੂੰ ਕਿਸਾਨੀ ਅੰਦੋਲਨ ਨੇ ਪ੍ਰਭਾਵਿਤ ਕੀਤਾ ਹੋਇਆ। ਪੰਜਾਬ ਦੇ ਅੰਦਰ ਜੋ ਕੁਝ ਵੀ ਹੁੰਦਾ, ਖਾਸ ਕਰਕੇ ਰਾਜਨੀਤਿਕ ਖਿੱਤੇ ਦੇ ਵਿੱਚ, ਚੋਣਾਂ ਦੇ ਵਿੱਚ ਜੋ ਕੁਝ ਵੀ, ਕਿਸਾਨ ਜਾਂ ਕਿਸਾਨੀ ਅੰਦੋਲਨ ਉਹਦਾ ਮੇਨ ਪਾਰਟ ਰਹਿੰਦੇ ਆ। ਤੇ ਪਿਛਲੇ ਲੰਬੇ ਸਮੇਂ ਤੋਂ ਜਿਵੇਂ ਤੁਸੀਂ ਜਾਣਦੇ ਆ ਕਿ ਤਕਰੀਬਨ ਸਾਲ ਹੋ ਜਾਣਾ ਫੈਬਰੂਅਰੀ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ। ਇਹ ਇੱਕ ਤਾਂ ਡੱਲੇਵਾਲ ਸਾਹਿਬ ਦੀ ਧਿਰ ਦੇ ਵੱਲੋਂ ਹੈ ਤੇ ਦੂਸਰਾ ਇਹ ਦੋ ਧਿਰਾਂ ਦੇ ਵੱਲੋਂ ਇਹ ਮੋਰਚੇ ਦਾ ਜਿਹੜਾ ਸ਼ੁਰੂਆਤ ਕੀਤੀ ਗਈ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਤੇ ਜਿਹੜਾ ਇਹ ਡੱਲੇਵਾਲ ਸਾਹਿਬ ਦੀ ਧਿਰ ਆ। ਹਾਲਾਂਕਿ ਇਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਹਰਿਆਣੇ ਦੇ ਸੰਬੰਧਿਤ ਕੁਝ ਜਥੇਬੰਦੀਆਂ ਨੇ, ਪਰ ਹਰਿਆਣੇ ਦੇ ਵਿੱਚ ਸਾਨੂੰ ਕੋਈ ਮੂਵਮੈਂਟ ਤਾਂ ਨਜ਼ਰ ਨਹੀਂ ਆਉਂਦੀ। ਸੋ ਖੈਰ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠ ਗਏ ਕਿਉਂਕਿ ਲੰਬੇ ਸਮੇਂ ਤੱਕ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਗਈਆਂ, ਜੋ ਵੀ ਇਹਨਾਂ ਤਰ੍ਹਾਂ ਦੀਆਂ ਮੰਗਾਂ ਨੇ। ਸੋ ਉਹਨੂੰ ਲੈ ਕੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ। ਪੰਧੇਰ ਸਾਹਿਬ ਨੇ ਦਿੱਲੀ ਦਾ ਜਿਹੜਾ ਜਾਣ ਦਾ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਤਾਂ ਉਹ ਸਫਲ ਨਹੀਂ ਹੋ ਸਕੇ, ਪਰ ਚਲੋ ਖੈਰ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਆ ਉਹ ਨੀਅਰਲੀ 50 ਪਲੱਸ ਡੇਜ਼, 54 ਦਿਨਾਂ ਦੇ ਵਿੱਚ ਉਹ ਸ਼ਾਮਲ ਹੋ ਗਿਆ। ਤੇ ਅੱਜ ਇਹ ਖਬਰ ਆਈ ਹੈ ਕਿ ਡੱਲੇਵਾਲ ਸਾਹਿਬ ਨੇ ਜਿਹੜਾ ਡਾਕਟਰੀ ਮਦਦ ਲੈਣੀ ਸ਼ੁਰੂਆਤ ਕਰ ਦਿੱਤੀ ਆ। ਮਤਲਬ ਕਿ ਡੱਲੇਵਾਲ ਸਾਹਿਬ ਨੇ ਖਾਣਾ ਖਾਣਾ ਨਹੀਂ ਸ਼ੁਰੂ ਕੀਤਾ। ਹਾਲਾਂਕਿ ਜਦੋਂ ਇੰਨਾ ਲੰਬਾ ਸਮਾਂ ਕੋਈ ਵੀ ਭੁੱਖਾ ਰਹੇ ਉਹਨੂੰ ਇੱਕਦਮ ਖਾਣਾ ਤਾਂ ਵੈਸੇ ਦਿੱਤਾ ਵੀ ਨਹੀਂ ਜਾ ਸਕਦਾ, ਬਟ ਸਟਿਲ ਉਹਨਾਂ ਨੂੰ ਜਿਹੜੀ ਆ ਹਜੇ ਸਿਰਫ ਤੇ ਸਿਰਫ ਡਰਿਪ ਲਗਾਈ ਗਈ ਆ। ਸੋ ਉਹਨਾਂ ਨੂੰ ਇੱਕ ਡਾਕਟਰੀ ਮਦਦ ਜਿਹੜੀ ਆ, ਡਾਕਟਰੀ ਸਹਾਇਤਾ ਆ, ਉਹ ਸ਼ੁਰੂ ਕਰ ਦਿੱਤੀ ਗਈ ਆ। ਸੋ that means ਕੁਛ ਨਾ ਕੁਛ ਜਿਹੜਾ ਸਥਿਤੀਆਂ ਉਹ ਜਾਂ ਕਹਿ ਲਓ ਕਿ ਖੜੋਤ ਟੁੱਟੀ ਆ, ਜਿਹੜੀ ਲੰਬੇ ਸਮੇਂ ਦਾ ਇੱਕ ਜਿਹੜਾ ਡੈਡਲੌਕ ਬਣਿਆ ਹੋਇਆ ਸੀਗਾ ਗੱਲਬਾਤ ਦੇ ਵਿੱਚ, ਉਹ ਟੁੱਟਿਆ ਆ। ਉਹ ਟੁੱਟਿਆ ਕਿੱਦਾਂ ਕਿ ਕੱਲ੍ਹ ਜਿਹੜਾ ਕੇਂਦਰ ਦੇ ਲੋਕਾਂ ਦੇ ਵੱਲੋਂ, ਕੇਂਦਰ ਦੇ ਨੁਮਾਇੰਦਿਆਂ ਦੇ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਤੋਂ ਪਹਿਲਾਂ ਇੱਕ ਮੀਟਿੰਗ ਇਹਨਾਂ ਧਿਰਾਂ ਦੀ ਆਪਸ ਦੇ ਵਿੱਚ ਵੀ ਹੋਈ ਆ। ਸੋ ਹੁਣ ਸਥਿਤੀਆਂ ਇੱਥੋਂ ਕਿੱਧਰ ਨੂੰ ਜਾਂਦੀਆਂ ਬੜੀਆਂ ਦਿਲਚਸਪ ਰਹਿਣਗੀਆਂ ਦੇਖਣ ਵਾਲੀਆਂ। ਵੈਸੇ 14 ਫਰਵਰੀ ਕੇਂਦਰ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਆ ਕੇ ਸਾਡੇ ਨਾਲ ਗੱਲਬਾਤ ਕਰੋ ਜਿਹੜਾ ਚੰਡੀਗੜ੍ਹ ਦੇ ਵਿੱਚ। ਸੋ ਇਹਦੇ ਤੇ ਵੀ ਸਵਾਲ ਨੇ ਕਿ ਵੈਸੇ 14 ਫਰਵਰੀ ਤੱਕ ਕਿਉਂ ਇੰਤਜ਼ਾਰ ਕਰਨਾ, ਵੀ ਜੇਕਰ ਤੁਸੀਂ ਗੱਲਬਾਤ ਕਰਨੀ ਹੋਈ ਆ ਤੇ ਇਹਦੇ ਵਿੱਚ ਜੇਕਰ ਕਹਿੰਦੇ ਵੀ ਦਿੱਲੀ 'ਚ ਚੋਣਾਂ ਨੇ ਜਾਂ ਚੋਣਾਂ ਤਾਂ ਚੱਲਦੀਆਂ ਰਹਿੰਦੀਆਂ ਸਾਡੇ ਮੁਲਕ ਦੇ ਵਿੱਚ, ਪਰ ਖੈਰ 14 ਹੁਣ ਸਰਕਾਰ ਕਹਿੰਦੇ ਹੁੰਦੇ ਤਕੜੇ ਦਾ ਸੱਤੇ ਵੀ ਸੋਇਆ ਭਾਈ ਉਹ ਸਰਕਾਰ ਹੈ, ਤੇ ਉਹਨਾਂ ਨੇ 14 ਫਰਵਰੀ ਦਾ ਸੱਦਾ ਦਿੱਤਾ। ਹੁਣ ਇਹਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ ਕੱਲ੍ਹ ਦੀਆਂ, ਕਿਉਂਕਿ ਡੱਲੇਵਾਲ ਸਾਹਿਬ ਦੀ ਫੋਟੋ ਆ ਗਈ ਸੀ, ਉਹਨਾਂ ਦੀ ਵੀਡੀਓ ਆ ਗਈ ਸੀ ਕਿ ਉਹਨਾਂ ਨੇ ਡਰਿਪ ਲਗਾਈ ਹੋਈ ਆ ਤੇ ਉਹਨਾਂ ਨੂੰ ਡਾਕਟਰੀ ਮਦਦ ਜਿਹੜੀ ਆ ਉਹਦੀ ਸ਼ੁਰੂਆਤ ਹੋ ਗਈ ਆ।
ਤੇ ਜਿਹੜਾ ਬਾਕੀ ਕਿਸਾਨ ਨੇ ਉਹਨਾਂ ਨੂੰ ਵੀ, ਕਿਉਂਕਿ ਮੈਂ ਬੜੀ ਅਰਲੀ ਇਹ ਰਿਕਾਰਡ ਕਰ ਰਿਹਾ, ਤੇ ਉਹਨਾਂ ਨੂੰ ਵੀ ਇਹਨਾਂ ਦੀ ਮੀਟਿੰਗ ਵਗੈਰਾ ਪੰਧੇਰ ਸਾਹਿਬ ਉਹਨਾਂ ਦੀ ਹੋਣੀ ਆ। ਤੇ ਜਿਹੜੇ ਬਾਕੀ ਕਿਸਾਨ ਨੀਅਰਲੀ 122 ਪੰਜਾਬੀ ਟ੍ਰਿਬਿਊਨ ਰਿਪੋਰਟ ਕਰ ਰਿਹਾ, ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਵੀ ਆਪਣਾ ਮਰਨ ਵਰਤ ਜਿਹੜਾ ਇਹਨੂੰ ਖਤਮ ਕਰੋ। ਹੁਣ ਡੱਲੇਵਾਲ ਸਾਹਿਬ ਦੀ ਜਿਹੜੀ ਡਾਕਟਰੀ ਸਹਾਇਤਾ ਨੂੰ ਲੈ ਕੇ ਲੰਘੇ ਰੋਜ਼ ਜਦੋਂ ਇਹ ਖਬਰ ਆਉਂਦੀ ਆ, ਇੱਕ ਬੜਾ ਹੀ ਗੁੱਸੇ ਦੇ ਵਿੱਚ ਕਹਿ ਲਓ ਡਾਕਟਰ ਸਵੈਮਾਨ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਆ, ਵੀਡੀਓ ਬਿਆਨ ਜਾਰੀ ਕੀਤਾ ਉਹਨਾਂ ਨੇ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਕਿਸਾਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਜਾਂ ਕਿਸਾਨਾਂ ਨੂੰ ਝੂਠ ਦੱਸਿਆ ਜਾ ਰਿਹਾ ਕਿ 14 ਫਰਵਰੀ ਤੱਕ ਡੱਲੇਵਾਲ ਸਾਹਿਬ ਡਾਕਟਰੀ ਸਹਾਇਤਾ 'ਤੇ ਜਿਉਂਦੇ ਨਹੀਂ ਰਹਿ ਸਕਦੇ। ਉਹਨਾਂ ਨੇ ਕਿਹਾ ਕਿ ਜਿਹੜੀ ਮੈਡੀਕਲ ਸਹਾਇਤਾ ਹੁੰਦੀ ਆ, ਮੈਡੀਕਲ ਹੈਲਪ ਹੁੰਦੀ ਆ, ਉਹ ਤਾਂ ਜੇਕਰ ਕੋਈ ਬਿਮਾਰ ਹੋਵੇ ਉਹਨੂੰ ਬਿਮਾਰੀ ਉਹਦੀ ਦਾ ਇਲਾਜ ਕਰਨ ਲਈ ਦਿੱਤੀ ਜਾਂਦੀ ਹੁੰਦੀ ਆ, ਤੇ ਕਿਸੇ ਨੂੰ ਬਚਾਉਣ ਦੇ ਲਈ ਥੋੜ੍ਹਾ ਡਾਕਟਰੀ ਸਹਾਇਤਾ ਦਿੱਤੀ ਜਾਂਦੀ ਹੁੰਦੀ, ਜਿਉਂਦਾ ਰੱਖਣ ਦੇ ਲਈ ਥੋੜ੍ਹਾ ਡਾਕਟਰੀ ਸਹਾਇਤਾ ਦਿੱਤੀ ਜਾਂਦੀ ਹੁੰਦੀ ਆ। ਸੋ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਲੱਗਦਾ, ਪਰ ਨਾਲ ਦੀ ਨਾਲ ਇਹ ਵੀ ਗੱਲ ਹੈ ਵੀ ਸਾਨੂੰ ਇਹ ਵੀ ਪਤਾ ਕਿ ਬਾਪੂ ਸੂਰਤ ਸਿੰਘ ਹੁਣੀ ਹੌਸਪੀਟਲ ਦੇ ਵਿੱਚ ਕਈ ਸਾਲ ਉਹ ਜਿਹੜਾ ਜਿਉਂਦੇ ਰਹੇ ਆ। ਰੀਸੈਂਟਲੀ ਮੇਰਾ ਖਿਆਲ ਸਾਲ ਡੇਢ ਕੁ ਸਾਲ ਹੀ ਹੋਇਆ ਜਦੋਂ ਉਹਨਾਂ ਦਾ ਮਰਨ ਵਰਤ ਉੱਥੇ ਤੁੜਵਾਇਆ ਗਿਆ, ਕਿਉਂਕਿ ਉਹਨਾਂ ਨੇ ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਗੁਰਬਖਸ਼ ਸਿੰਘ ਉਹਨਾਂ ਨੇ ਇਹ ਮਸਲਾ ਸ਼ੁਰੂ ਕੀਤਾ ਸੀ। ਭਾਈ ਗੁਰਬਖਸ਼ ਸਿੰਘ ਉਹਨਾਂ ਨੇ ਜਦੋਂ ਮਰਨ ਵਰਤ ਉੱਥੇ ਰੱਖਿਆ, ਬੜਾ ਮਸ਼ਹੂਰ ਹੋਇਆ ਸੀ ਉਦੋਂ ਦਿਲਜੀਤ ਦੋਸਾਂਝ ਜਦੋਂ ਉੱਥੇ ਗਏ ਤਾਂ ਉਹਨਾਂ ਨੇ ਉਹ ਖਾੜਕੂ ਵਾਲਾ ਸਾਰਾ ਗਾਣੇ ਵਾਲਾ ਕਿੱਸਾ ਜਿਹੜਾ ਛੇੜਿਆ ਸੀ ਤੇ ਉਹ ਕਾਫੀ ਵਾਇਰਲ ਹੋਇਆ। ਉਸ ਤੋਂ ਬਾਅਦ ਬੱਬੂ ਮਾਨ ਵੀ ਗਏ, ਹੋਰ ਪੰਜਾਬ ਦੇ ਸਿੰਗਰ ਜਾਣ ਲੱਗ ਪਏ, ਖਾਸੇ ਮਸ਼ਹੂਰ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਮਰਨ ਵਰਤ ਉਹ ਆਪਣਾ ਤੋੜਤਾ ਸੀ, ਬਾਦਲ ਸਾਹਿਬ ਦੀ ਸਰਕਾਰ ਹੁੰਦੀ ਸੀ ਉਦੋਂ। ਤੇ ਫਿਰ ਉਹ ਵਿਚਾਰਿਆਂ ਨੇ ਕਈ ਵਾਰ ਮਰਨ ਵਰਤ ਰੱਖਿਆ, ਸਾਡੇ ਸੋਸ਼ਲ ਮੀਡੀਆ ਵਾਲਿਆਂ ਨੇ ਤਾਂ ਬਖਸ਼ਿਆ ਨਹੀਂ ਉਹਨਾਂ ਨੂੰ, ਹਾਰ ਕੇ ਉਹਨਾਂ ਨੂੰ ਆਪਣੀ ਜਾਨ ਦੇ ਕੇ ਇਹ ਸਾਬਤ ਕਰਨਾ ਪਿਆ ਕਿ ਮੈਂ ਸੱਚਾ ਸੀ ਆਪਣੇ ਉਹ ਦੇਸ਼ ਪ੍ਰਤੀ। ਇਹਦੇ ਤੋਂ ਵੀ ਸਾਨੂੰ ਇਹ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਕਿ ਕਿਸੇ ਪ੍ਰਤੀ ਬਹੁਤ ਜਲਦੀ ਜਿਹੜਾ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਉਹ ਕਿੰਨਾ ਕੁ ਸੱਚਾ ਆਪਣੇ ਕੌਜ਼ ਲਈ ਜਾਂ ਕਿੰਨਾ ਨਹੀਂ ਹੈਗਾ। ਪਰ ਖੈਰ ਉਹਨਾਂ ਨੂੰ ਭਾਈ ਗੁਰਬਖਸ਼ ਸਿੰਘ ਉਹਨਾਂ ਦੇ ਵੱਲੋਂ ਵਾਰ-ਵਾਰ ਜਦੋਂ ਮਰਨ ਵਰਤ ਰੱਖਿਆ ਗਿਆ, ਤੋੜਿਆ ਗਿਆ, ਇਹਨੂੰ ਲੈ ਕੇ ਫਿਰ ਬਾਪੂ ਸੂਰਤ ਸਿੰਘ ਉਹਨਾਂ ਨੇ ਕਿਹਾ ਕਿ ਮੈਂ ਮਰਨ ਵਰਤ ਰੱਖੂੰਗਾ ਬੰਦੀ ਸਿੰਘਾਂ ਦੇ ਲਈ, ਜਿੱਦਾਂ ਪਹਿਲਾਂ ਦਰਸ਼ਨ ਸਿੰਘ ਫੇਰੂਮਾਨ ਦੇ ਨਾਲ ਹੋਇਆ ਸੀ। ਉਦੋਂ ਵੀ ਤੁਹਾਨੂੰ ਪਤਾ ਕਿ ਪੰਜਾਬੀ ਸੂਬੇ ਦੇ ਲਈ ਬਹੁਤ ਸਾਰੇ ਅਕਾਲੀ ਆਗੂਆਂ ਉਹਨਾਂ ਦੇ ਵਿੱਚੋਂ ਸੀਗੇ ਜਿਨ੍ਹਾਂ ਨੇ ਹਵਨ ਕੁੰਡ ਤੱਕ ਬਣਾਏ, ਫਿਰ ਮਰਨ ਵਰਤ ਦੀਆਂ ਗੱਲਾਂ ਚੱਲਦੀਆਂ ਰਹੀਆਂ। ਫਿਰ ਬਾਅਦ ਵਿੱਚ ਦਰਸ਼ਨ ਸਿੰਘ ਫੇਰੂਮਾਨ ਨੇ ਕਿਹਾ ਸੀਗਾ ਕਿ ਇੱਕ ਸੱਚੇ ਸਿੰਘ ਦੀ ਅਰਦਾਸ ਕੀ ਹੁੰਦੀ ਹੈ ਉਹ ਮੈਂ ਦਿਖਾਊਂਗਾ, ਤੇ ਉਹ ਫਿਰ ਜੇਲ੍ਹ ਦੇ ਵਿੱਚ ਜਾ ਕੇ ਉਹਨਾਂ ਦੀ ਉਹ ਜਾਨ ਉਹਨਾਂ ਦੀ ਚਲੇ ਗਈ ਸੀ। ਸੋ ਦਰਸ਼ਨ ਸਿੰਘ ਫੇਰੂਮਾਨ ਤੋਂ ਬਾਅਦ ਕਿਹਾ ਜਾ ਰਿਹਾ ਕਿ ਮੋਸਟਲੀ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਇੰਨਾ ਲੰਬਾ ਸਮਾਂ ਇਹ ਮਰਨ ਵਰਤ ਜਾਰੀ ਰੱਖਿਆ। ਸੋ ਜਿਹੜੇ ਬਾਪੂ ਸੂਰਤ ਸਿੰਘ ਹੁਣੀ ਆ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਲੈ ਗਿਆ ਸੀ, ਤੇ ਉਹ ਲੰਬਾ ਸਮਾਂ ਤੱਕ ਉਹਨਾਂ ਦਾ ਉਹ ਜਿਹੜਾ ਉੱਥੇ ਮੈਡੀਕਲ ਸਹਾਇਤਾ ਦੇ ਨਾਲ ਉਹ ਠੀਕ ਠਾਕ ਰਹੇ ਹਸਪੀਟਲ ਦੇ ਵਿੱਚ। ਤੇ ਇਸ ਕਰਕੇ ਇਹ ਹੁਣ ਇਹ ਵੀ ਗੱਲ ਹੈਗੀ ਆ ਡਾਕਟਰ ਸਵੈਮਾਨ ਉਹਨਾਂ ਦਾ ਆਪਣਾ, ਉਹ ਡਾਕਟਰ ਨੇ, ਉਹਨਾਂ ਨੂੰ ਜ਼ਿਆਦਾ ਪਤਾ ਸਾਡੇ ਨਾਲੋਂ, ਬਟ ਸਟਿਲ ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਉੱਥੇ ਸਰਕਾਰੀ ਡਾਕਟਰ ਵੀ ਹੁਣ ਜਿਹੜਾ ਮੌਜੂਦ ਰਹੇ, ਜਿਹੜਾ ਇਹ ਕਹਿੰਦਾ ਕਿ 14 ਫਰਵਰੀ ਤੱਕ ਇਹ ਡਾਕਟਰੀ ਸਹਾਇਤਾ ਦੇ ਨਾਲ ਜਿਉਂਦਾ ਰਹਿ ਸਕਦੇ ਨੇ।
ਆਪਣੇ dallewal ਸਾਹਿਬ। ਤੇ ਪਰ ਇਹ ਵੀ ਗੱਲ ਦੋਨੇ ਇਹਦੇ ਵਿੱਚ ਦੋਨੇ ਆਰਗੂਮੈਂਟ ਨੇ। ਡਾਕਟਰ ਸਵੈਮਾਨ ਹੋਣੀ, ਜਿਵੇਂ ਮੈਂ ਕਿਹਾ ਕਿ ਉਹ ਡਾਕਟਰ ਨੇ, ਉਹਨਾਂ ਨੂੰ ਜ਼ਿਆਦਾ ਪਤਾ ਮੈਡੀਕਲ ਬਾਰੇ, ਬਟ ਸਟਿਲ ਕਿਉਂਕਿ ਇਹ ਵੀ ਸਾਡੇ ਕੋਲ ਇੱਕ ਐਗਜ਼ਾਮਪਲ ਹੈਗੀ ਆ ਕਿ ਬਾਪੂ ਸੂਰਤ ਸਿੰਘ ਹੋਣੀ ਲੰਬਾ ਸਮਾਂ ਜਿਹੜਾ ਹਸਪੀਟਲ ਦੇ ਵਿੱਚ ਡਾਕਟਰੀ ਸਹਾਇਤਾ ਦੇ ਨਾਲ ਉਹ ਜਿਉਂਦਾ ਰਹੇ ਨੇ। ਸੋ ਇਸ ਕਰਕੇ ਖੈਰ ਇਹ ਕਹਿ ਲਓ ਕਿ ਕਿਤੇ ਨਾ ਕਿਤੇ ਤਾਂ ਜਿਹੜਾ ਇਹ ਇੱਕ ਖਤਰਾ ਸੀਗਾ punjab ਦੇ ਉੱਤੇ, ਕਿਉਂਕਿ ਜੇਕਰ dallewal ਸਾਹਿਬ ਦੀ ਜਾਨ ਚਲੇ ਜਾਂਦੀ ਤੇ ਕਾਫੀ ਜ਼ਿਆਦਾ ਪ੍ਰੋਬਲਮ ਹੋ ਜਾਣੀ ਸੀ punjab ਦੇ ਅੰਦਰ। ਇਹਨੂੰ ਚਾਹੇ ਤੁਸੀਂ ਜਿੱਦਾਂ ਮਰਜ਼ੀ ਲੈ ਲਓ, ਕਿਉਂਕਿ ਐਂਡ ਆਫ ਦਾ ਡੇ ਜਿਹੜਾ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਸੀ ਨਾ ਕਿ punjab ਦੇ ਲਈ ਜਾਂ ਪੂਰੇ ਭਾਰਤ ਦੇ ਲਈ ਮਰਨ ਵਰਤ ਰੱਖਿਆ ਹੋਇਆ ਤੇ ਲੋਕੀ ਉੱਥੇ ਸਾਡੇ ਲਈ ਜਿਹੜਾ ਇਹ ਬਜ਼ੁਰਗ ਲੀਡਰ ਸੀਗਾ ਜਿਹਨੇ ਇੰਨੀਆਂ ਤਸੀਹੇ ਝੱਲ ਕੇ ਆਪਣੇ ਜਿਹੜਾ ਪਿੰਡੇ ਦੇ ਸਾਡੇ ਲਈ ਕਿ ਸਾਨੂੰ MSP ਮਿਲ ਜਾਵੇ, ਇਹ ਸਾਰੀਆਂ ਗੱਲਾਂ ਜੋ ਆਪਾਂ ਰੋਜ਼ ਸੁਣਦੇ ਹਾਂ, ਤੇ ਉਹਦੇ ਲਈ ਇੱਕ ਮਾਹੌਲ ਤਾਂ ਫਿਰ ਬਣਦਾ ਹੀ ਆ। ਉਹਦੇ ਤੁਸੀਂ ਉਸ ਕੌਜ਼ ਦੇ ਨਾਲ ਜਾਂ ਉਹਨਾਂ ਦੀ ਜਿਹੜੀ ਇਹ ਲਹਿਰ ਦੇ ਨਾਲ ਕਿੰਨੇ ਕੁ ਤੁਸੀਂ ਉਹਦੇ ਹੱਕ ਦੇ ਵਿੱਚੋਂ, ਵਿਰੋਧ ਦੇ ਵਿੱਚੋਂ, ਇਹ ਜਿਹੜਾ ਅੱਡ ਗੱਲ ਹੁੰਦੀ ਆ। punjab ਦਾ ਇੱਕ ਵੱਡਾ ਵਰਗ ਜਿਹੜਾ ਉਹਨਾਂ ਦੇ ਨਾਲ ਜੁੜ ਵੀ ਰਿਹਾ ਸੀ। ਇਹ ਆਪਾਂ ਦੇਖਿਆ ਵੀ ਆ ਕਿ ਜਦੋਂ ਦਾ ਉਹਨਾਂ ਦਾ dallewal ਸਾਹਿਬ ਦਾ ਮਰਨ ਵਰਤ ਸ਼ੁਰੂ ਹੋਇਆ, ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਗਏ ਵੀ ਆ। ਸੋ ਖੈਰ ਹੁਣ ਬਹੁਤ ਸਾਰੀਆਂ ਜਿਵੇਂ ਮੈਂ ਕਿਹਾ ਕਿ ਗੱਲਾਂ ਨੇ, ਦੇਖਦੇ ਹਾਂ ਇਹਦੇ ਵਿੱਚ ਕੀ ਬਣਦਾ ਕਿ ਜਿਹੜਾ ਆਪਣੇ 14 ਫਰਵਰੀ ਤੱਕ ਇਹ ਕਿੱਧਰ ਨੂੰ ਸਥਿਤੀਆਂ ਜਾਂਦੀਆਂ। ਤੇ ਇਹ ਜਿਹੜੇ ਬਾਕੀ ਕਿਸਾਨ ਲੀਡਰ ਆ, ਹੁਣ ਇਹਨਾਂ ਦੀ ਕੱਲ੍ਹ ਜਿਹੜੇ ਆਪਣੇ ਹੈਗੇ ਆ ਦੂਜੀਆਂ ਧਿਰਾਂ, ਇਹਨਾਂ ਦੇ ਨਾਲ ਵੀ ਜਿਹੜੀ ਮੀਟਿੰਗ ਸੀਗੀ। ਸੋ ਖੈਰ ਜੇਕਰ ਮੈਂ ਪਹਿਲਾਂ ਖਬਰ ਦੀ ਗੱਲ ਕਰਾਂ ਤਾਂ ਜੀ ਇਹ ਜਿਹੜੀ ਗੱਲਬਾਤ ਹੈ 14 ਫਰਵਰੀ ਨੂੰ ਸ਼ਾਮ 5 ਵਜੇ ਚੰਡੀਗੜ੍ਹ ਦੇ ਸੈਕਟਰ 26 ਵਿੱਚ Mahatma Gandhi State Institute of Public ਦੇ ਵਿੱਚ ਹੋਣੀ ਆ, ਜਿਹੜੀ ਉਹਦੇ ਵਿੱਚ ਕੇਂਦਰ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ dallewal ਸਾਹਿਬ ਵੀ ਮੌਜੂਦ ਰਹਿਣ, ਸੋ ਇਸ ਕਰਕੇ ਉਹਨਾਂ ਦੀ ਸਿਹਤ, ਉਹ ਸਿਹਤਯਾਬ ਹੋ ਕੇ ਉਸ ਗੱਲਬਾਤ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਣ। ਸੋ ਜਿੱਥੇ ਤੱਕ ਮੈਨੂੰ ਲੱਗਦਾ ਕਿ ਸ਼ਾਇਦ dallewal ਸਾਹਿਬ ਖਾਣ ਪੀਣ ਨੂੰ ਤਾਂ ਨਹੀਂ ਮੰਨਣਗੇ, ਇੰਨਾ ਕੁ ਜ਼ਰੂਰ ਹੈ ਕਿ ਚਲੋ ਉਹਨਾਂ ਨੇ ਮੈਡੀਕਲ ਸਹਾਇਤਾ ਸ਼ੁਰੂ ਕਰ ਦਿੱਤੀ ਆ। ਬਾਕੀ ਹੁਣ 14 ਫਰਵਰੀ ਨੂੰ ਕੀ ਹੁੰਦਾ ਇਹ ਬਾਅਦ ਦੀ ਗੱਲ ਆ। ਇਹਦੇ ਵਿੱਚ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਆ ਜੀ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ SKM ਦੀ 6 ਮੈਂਬਰੀ ਤਾਲਮੇਲ ਕਮੇਟੀ ਦੀ ਪਾਤੜਾਂ ਦੇ ਵਿੱਚ ਦੂਜੀ ਮੀਟਿੰਗ ਜਿਹੜੀ ਹੋਈ ਆ ਉਹ ਵੀ ਬੇਸਿੱਟਾ ਰਹੀ ਆ। ਸੋ ਇਹਦੇ ਵਿੱਚ ਪੰਜਾਬੀ ਟ੍ਰਿਬਿਊਨ ਰਿਪੋਰਟ ਕਰ ਰਿਹਾ ਕਿ ਭਾਵੇਂ ਤਿੰਨਾਂ ਧਿਰਾਂ ਦਰਮਿਆਨ ਘੱਟ ਤੋਂ ਘੱਟ ਏਕਤਾ ਦੇ ਮੁੱਦੇ ਤੇ ਵੀ ਵਿਚਾਰ ਚਰਚਾ ਹੋਈ, ਪਰ ਮੀਟਿੰਗ ਖਤਮ ਹੋਣ ਤੱਕ ਏਕੇ ਦੇ ਮੁੱਦੇ ਤੇ ਮੋਹਰ ਨਹੀਂ ਲੱਗ ਸਕੀ। ਇਸ ਵਾਰ ਦਾ ਇੱਕ ਅਹਿਮ ਪਹਿਲੂ ਇਹ ਵੀ ਰਿਹਾ ਕਿ ਪਿਛਲੀ ਵਾਰ ਦੀ ਤਰ੍ਹਾਂ ਐਤਕੀਂ ਤਾਂ ਤਿੰਨਾਂ ਧੜਿਆਂ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ ਗਈ। ਉਂਝ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ sarwan singh pandher, manjeet singh rai, ਗੁਰਿੰਦਰ ਸਿੰਘ ਭੰਗੂ ਤੇ ਹੋਰਾਂ ਦਾ ਕਹਿਣਾ ਸੀ ਕਿ ਘੱਟ ਤੋਂ ਘੱਟ ਪ੍ਰੋਗਰਾਮਾਂ ਤੇ ਏਕਤਾ ਦੇ ਮੁੱਦੇ ਤੇ ਵੀ ਗੱਲਬਾਤ ਚੱਲੀ, ਪਰ ਇਸ ਸੰਬੰਧੀ SKM ਨੇ ਅਜੇ ਸਮਾਂ ਮੰਗਿਆ ਹੈ। ਸੋ ਇਹ I think ਕਿਤੇ ਨਾ ਕਿਤੇ ਇੰਨਾ ਕੁ ਤਾਂ ਇਹਨਾਂ ਦੇ ਵਿੱਚ ਬਣ ਚੁੱਕਾ ਕਿ ਅਸੀਂ ਹੁਣ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਨੀ, ਪਰ ਇਹਨਾਂ ਦੀ ਜਿਹੜੀ ਆ ਸਹਿਮਤੀ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਵੈਸੇ ਇਹਦੇ ਵਿੱਚ ਇਹ ਵੀ ਹੋ ਸਕਦਾ ਕਿ pandher ਸਾਹਿਬ ਉਹਨਾਂ ਨੂੰ ਪਤਾ ਹੋਵੇ ਕਿ ਸਾਡੀ ਕੇਂਦਰ ਦੇ ਨਾਲ ਮੀਟਿੰਗ ਚੱਲ ਰਹੀ ਹੈ ਤੇ ਜੇਕਰ ਇਹਨਾਂ ਦੇ ਨਾਲ ਏਕਤਾ ਹੋ ਜਾਂਦੀ ਤੇ that means ਵੀ 14 ਫਰਵਰੀ ਨੂੰ ਤਾਂ ਸਾਰੀਆਂ ਧਿਰਾਂ ਨੇ ਜਾਣਾ ਸੀ ਤੇ ਫਿਰ ਤਾਂ ਮੋਰਚਾ ਇਕੱਠਾ ਹੋ ਗਿਆ। ਤੇ ਉਹਨਾਂ ਨੂੰ ਵੀ ਹੁਣ ਲੱਗਦਾ ਹੋਣਾ ਵੀ ਭਾਈ 14 ਫਰਵਰੀ ਨੂੰ ਅਸੀਂ ਦੋਨੇ ਧਿਰਾਂ ਜਾਵਾਂਗੇ ਉੱਥੇ ਗੱਲਬਾਤ ਕਰਨ ਤੇ ਇਹਨਾਂ ਨੂੰ ਕਿਉਂ ਨਾਲ ਲਿਜਾਈਏ, ਕਿਉਂਕਿ ਓਬਵੀਅਸਲੀ ਇਹਨੂੰ ਚਾਹੇ ਕੋਈ ਐਕਸੈਪਟ ਕਰੇ ਚਾਹੇ ਨਾ ਕਰੇ, ਇਹਨਾਂ ਧਿਰਾਂ ਦੀ ਆਪਣੀ ਰਾਜਨੀਤੀ ਵੀ ਹੈਗੀ ਆ ਨਾ, ਉਹ ਤਾਂ ਸਾਨੂੰ ਨਜ਼ਰ ਆਉਂਦੀ ਆ।
30 ਪਲੱਸ ਜਥੇਬੰਦੀਆਂ ਐਵੇਂ ਤਾਂ ਨਹੀਂ ਬਣ ਗਈਆਂ ਪਹਿਲਾਂ ਜਦੋਂ ਉੱਥੇ ਦਿੱਲੀ ਦੇ ਵਿੱਚ ਵੀ ਮੋਰਚਾ ਚੱਲਦਾ ਰਿਹਾ। ਸੋ ਖੈਰ ਇਹ ਹੁਣ ਇਹਨਾਂ ਦੀ ਆਪਸ ਦੀ ਵੀ ਚੱਲਦੀ ਹੈ, ਕਿਉਂਕਿ ਇਹ ਜਿਹੜੇ ਦੂਜੇ ਕਿਸਾਨ ਮੋਰਚੇ ਵਾਲੇ ਨੇ ਜਾਂ ਜਿਹੜੇ ਆਪਣੇ ਰਾਜੇਵਾਲ ਸਾਹਿਬ ਨੇ, ਉਗਰਾਹਾਂ ਸਾਹਿਬ ਨੇ, ਲੱਖੋਵਾਲ ਸਾਹਿਬ ਨੇ, ਇਹਨਾਂ ਦੇ ਇਹ ਜਿਹੜੇ ਨਵਾਂ ਖੇਤੀ ਖਰੜਾ ਆਇਆ ਉਹਨੂੰ ਵੀ ਵਿੱਚ ਸ਼ਾਮਲ ਕਰਨਾ ਚਾਹੁੰਦੇ ਆ ਤੇ ਇਹਨਾਂ ਦੀਆਂ ਆਪਣੀਆਂ ਮੰਗਾਂ ਨੇ। ਅੱਛਾ, ਇਹਦੇ ਵਿੱਚ ਇਹ ਜਦੋਂ ਪਿਛਲੀ ਵਾਰੀ ਨਾ ਦਿੱਲੀ ਮੋਰਚਾ ਚੱਲ ਰਿਹਾ ਸੀਗਾ, ਉਹ ਇੱਕ ਬਹੁਤ ਵੱਡਾ ਹੋ ਗਿਆ ਸੀ, ਉਹਦੇ ਵਿੱਚ ਵੱਖ-ਵੱਖ ਜਿਹੜੇ ਆ ਵਰਗਾਂ ਦੇ ਜਿਹੜੇ ਮੇਨ ਲੋਕ ਵੀ ਆ ਗਏ ਸੀ ਉਹਦੇ ਹੱਕ ਦੇ ਵਿੱਚ, ਕਿਤੇ ਨਾ ਕਿਤੇ ਮੋਦੀ ਸਰਕਾਰ ਦੇ ਖਿਲਾਫ ਇੱਕ ਆਵਾਜ਼ ਵੀ ਬਣ ਗਿਆ ਸੀ ਉਹ, ਪੂਰੇ ਦੇਸ਼ ਦੇ ਵਿੱਚ ਉਹਦੀ ਚਰਚਾ ਵੀ ਹੋ ਰਹੀ ਸੀ, ਉਹ ਦਿੱਲੀ ਤੱਕ ਕਿਉਂਕਿ ਪਹੁੰਚ ਵੀ ਗਿਆ ਸੀ, ਇਹ ਵੀ ਇੱਕ ਵੱਡੀ ਗੱਲ ਸੀ। ਸੋ ਉਹਦੇ ਵਿੱਚ ਡੈਫੀਨੇਟਲੀ ਬਹੁਤ ਤਗੜੇ ਬੰਦੇ ਡਿਬੇਟ ਕਰਨ ਵਾਲੇ ਵੀ ਸੀਗੇ। ਇਸ ਮੋਰਚੇ ਦੇ ਬਾਬਤ ਨਾ ਮੈਂ ਹੁਣੇ ਹੀ ਆਪਣੇ ਇੰਦਰਵੀਰ ਸਿੰਘ ਹੁਣੀ ਆ ਉਹਨਾਂ ਨੂੰ ਸੁਣ ਰਿਹਾ ਸੀਗਾ, ਦੈਨਿਕ ਜਾਗਰਣ ਦੇ ਨਾਲ ਸੀਨੀਅਰ ਜਰਨਲਿਸਟ ਨੇ ਪੰਜਾਬ ਦੇ। ਉਹਨਾਂ ਨੇ ਕਿਹਾ ਕਿ ਜਦੋਂ ਉੱਥੇ ਉਹਨਾਂ ਦੀ ਗੱਲਬਾਤ ਹੋਈ ਆ ਪਿਊਸ਼ ਗੋਇਲ ਦੇ ਨਾਲ, ਜਿਹੜੇ ਸੀਨੀਅਰ ਮਿਨਿਸਟਰ ਨੇ BJP ਦੇ ਵਿੱਚ, ਉਹਨਾਂ ਨੇ ਉਹਨਾਂ ਨੂੰ ਕਿਤੇ ਦੱਸਿਆ ਸੀ ਕਿ ਵੀ ਕੋਈ ਜ਼ਿਆਦਾ ਇਹਨਾਂ ਦੀ ਤਿਆਰੀ ਨਹੀਂ ਹੁੰਦੀ। ਇਹ ਜਿਹੜਾ ਵੀ ਗੋਇਲ ਸਾਹਿਬ ਨੇ ਇਹਨਾਂ ਨੇ ਕਿਹਾ ਕਿ ਜਦੋਂ ਅਸੀਂ ਉੱਥੇ ਆਉਂਦੇ ਹਾਂ ਤਾਂ ਕਈ ਵਾਰ ਬਹੁਤ ਸਾਰੀਆਂ ਇੱਕ ਅੱਧੀ ਗੱਲ 'ਤੇ ਟਿਕੇ ਰਹਿੰਦੇ ਨੇ, ਜਦੋਂ ਇਹਨਾਂ ਨੂੰ ਅਸੀਂ ਡੇਟਾ ਵਗੈਰਾ ਦਿੰਦੇ ਹਾਂ ਕੋਈ ਜ਼ਿਆਦਾ ਤਿਆਰੀ ਨਹੀਂ ਹੁੰਦੀ। ਸੋ I think ਇਹਦੇ ਲਈ ਇਹਨਾਂ ਨੂੰ ਵੀ ਜ਼ਰੂਰਤ ਹੈ ਕਿ ਕੋਈ ਉਸ ਤਰੀਕੇ ਦੇ ਦਵਿੰਦਰ ਸ਼ਰਮਾ ਵਰਗੇ ਜਾਂ ਹੋਰ ਜਿਹੜੇ ਕਈ ਲੋਕ ਆ ਉਹਨਾਂ ਨੂੰ ਨਾਲ ਜੋੜਿਆ ਜਾਵੇ, ਤਾਂ ਕਿ ਜਦੋਂ ਸਰਕਾਰ ਦੇ ਨਾਲ ਗੱਲਬਾਤ ਕਰਨੀ ਹੈ ਤਾਂ ਇਹਨਾਂ ਦੇ ਕੋਲ ਵੀ ਡੇਟਾ ਪੁਆਇੰਟ 'ਤੇ ਸਾਰਾ ਕੁਝ ਹੋਵੇ, ਕਿਉਂਕਿ ਓਬਵੀਅਸਲੀ ਬਹੁਤ ਸਾਰੀਆਂ ਇਹਦੇ ਵਿੱਚ ਗੱਲਾਂ ਜਿਹੜੀਆਂ ਉਹ ਆ ਜਾਂਦੀਆਂ ਨੇ ਤੇ ਡੈਫੀਨੇਟਲੀ ਇਹਨਾਂ ਚੀਜ਼ਾਂ 'ਤੇ ਜਿਹੜਾ ਹੁਣ ਅੱਗੇ ਵਧਣਾ ਚਾਹੀਦਾ। ਇਹ ਧਰਨਿਆਂ ਵਾਲੀ ਜਿਹੜੀ ਸਿਆਸਤ ਆ ਇਹਦੇ 'ਤੇ ਕਿਤੇ ਨਾ ਕਿਤੇ I think ਜਿਹੜੀ ਪਿਛਲੀ ਆਪਣੀ ਵੀ ਗੱਲਬਾਤ ਸੀਗੀ ਕਿਸਾਨਾਂ ਦੇ ਨਾਲ ਸੰਬੰਧਿਤ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਕਮੈਂਟ ਜਿਹੜੇ ਕੀਤੇ ਉਹ ਤਕਰੀਬਨ ਅੰਦੋਲਨ ਦੇ ਕਹਿ ਲਓ ਕਿ ਇਨ ਅ ਵੇ ਖਿਲਾਫ ਹੀ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਉਹਨਾਂ ਦਾ ਇਹ ਕਹਿਣਾ ਕਿ ਕਰਜ਼ੇ ਨੂੰ ਲੈ ਕੇ ਬਹੁਤਿਆਂ ਦਾ ਇਹ ਕਹਿਣਾ ਕਿ ਕਰਜ਼ਾ ਇਹਨਾਂ ਦਾ ਮਾਫ ਹੋ ਜਾਂਦਾ। ਪਰ ਇੱਥੇ ਦੋਨੇ ਗੱਲਾਂ ਜੀ, ਇਹ ਐਕਚੁਅਲੀ ਤਾਂ ਇਹ ਜਿਹੜੀ ਜਿੱਦਾਂ ਵੱਡੀ ਧਿਰ ਹੁੰਦੀ ਆ, ਹੁਣ ਦੇਖੋ ਇੱਥੇ ਵੱਡੀ ਧਿਰ ਸਰਕਾਰ ਆ, ਉਹਨਾਂ ਦਾ ਕੰਮ ਆ ਕਿ ਇਹਨਾਂ ਨੂੰ ਇਕੱਠੇ ਕਰਨਾ ਜਾਂ ਜੋੜ ਕੇ ਕਿਸੇ ਗੱਲਬਾਤ ਨੂੰ ਅੱਗੇ ਵਧਾਉਣਾ। ਜੇਕਰ ਆਪਾਂ ਗੱਲ ਕਰੀਏ ਜਿਹੜਾ ਕਿਸਾਨਾਂ ਦੀ, ਤਾਂ ਉਹਨਾਂ ਨੂੰ ਵੀ ਚਾਹੀਦਾ, ਕਿਉਂਕਿ ਕਿਸਾਨ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਕਿਸਾਨ ਭਾਈਚਾਰਾ, ਜੱਟ ਭਾਈਚਾਰਾ ਇਹ ਵੱਡਾ ਵਰਗ ਆ, ਅਤੇ ਬਾਕੀ ਜਿਹੜੇ ਦਲਿਤ ਭਾਈਚਾਰਾ ਜਾਂ ਹੋਰ ਆ ਉਹਨਾਂ ਨੂੰ ਨਾਲ ਜੋੜਨਾ, ਉਹਨਾਂ ਨੂੰ ਆਪਣੇ ਬਰਾਬਰ 'ਤੇ ਲੈ ਕੇ ਆਉਣਾ, ਇਹ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ। ਕਿਉਂਕਿ ਜੇਕਰ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਸੱਚੀ ਉਹ ਲੜਾਈ ਤਾਂ ਸਰਕਾਰ ਦੇ ਨਾਲ ਹੋਣੀ ਚਾਹੀਦੀ, ਕਿਉਂਕਿ ਜੇਕਰ ਸਰਕਾਰ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰਦੀ ਆ ਜਾਂ ਉਹਨਾਂ ਨੂੰ ਖੁੱਲ੍ਹੇ ਗੱਫੇ ਦਿੰਦੀ ਆ, ਅਤੇ ਫਿਰ ਕਿਸਾਨਾਂ ਵਾਲੀ ਜਾਂ ਜਿਹੜਾ ਆਮ ਵਰਗ ਆ ਉਹਨੂੰ ਸਿਰਫ ਬੱਸ ਫਰੀ ਕਰਕੇ ਨਹੀਂ ਸਾਰ ਦੇਣਾ ਚਾਹੀਦਾ, ਉਹਨਾਂ ਨੂੰ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਜਿਹੜਾ ਸਾਡੇ ਦੇਸ਼ ਦਾ ਜਿਹੜਾ ਟੈਕਸ ਦੇ ਪੈਸੇ ਨਾਲ ਲੋਕਾਂ ਦੇ ਨਾਲ ਦੇਸ਼ ਚੱਲਦਾ। ਸੋ ਖੈਰ ਇਹ ਬਹੁਤ ਵੱਡੀ ਡਿਬੇਟ ਹੈ ਕਿ ਇਹਦੇ 'ਤੇ ਤਾਂ, ਪਰ ਇਹ ਗੱਲ ਚੰਗੀ ਆ ਕਿ ਚਲੋ ਅੱਜ dallewal ਸਾਹਿਬ ਦਾ ਜਿਹੜਾ ਇਹ ਮਰਨ ਵਰਤ ਇਹਨਾਂ ਵੇ ਤਾਂ ਟੁੱਟ ਹੀ ਗਿਆ ਉਹ, ਪਰ ਚਲੋ ਉਹ ਜਿੰਨਾ ਚਿਰ, ਜਿਵੇਂ ਮੈਂ ਕਿਹਾ ਕਿ ਮੈਨੂੰ ਪਰਸਨਲੀ ਤਾਂ ਨਹੀਂ ਲੱਗਦਾ ਕਿ ਸ਼ਾਇਦ ਉਹ ਹਜੇ ਖਾਣਾ ਖਾਣਗੇ, ਉਹ ਇਹੀ ਵੇਟ ਕਰਨਗੇ ਕਿ ਇਹਨਾਂ ਦਾ 14 ਫਰਵਰੀ ਨੂੰ ਮੀਟਿੰਗਾਂ ਸ਼ੁਰੂਆਤ ਹੋ ਜਾਣ। ਪਰ ਡਾਕਟਰੀ ਸਹਾਇਤਾ ਦੇ ਨਾਲ ਵੀ ਘੱਟੋ ਘੱਟ I think ਇਹ ਇਸ ਸਮੇਂ ਤੱਕ ਤਾਂ ਇੱਕ ਜਿਹੜਾ ਖਤਰਾ ਟਲਿਆ ਲੱਗਦਾ ਕਿ ਉਹਨਾਂ ਦੀ ਜਾਨ ਦੇ ਉੱਤੇ ਜਿਹੜਾ ਸੀਗਾ। ਬਾਕੀ ਹੁਣ ਅੱਜ ਸਾਰੀ ਦਿਹਾੜੀ ਦੇ ਵਿੱਚ ਕੀ ਡਿਵੈਲਪਮੈਂਟਸ ਹੁੰਦੀਆਂ ਉਹ ਆਪਾਂ ਤੁਹਾਡੇ ਨਾਲ ਫਿਰ ਲੇਟਰ ਔਨ ਸਾਂਝੀਆਂ ਕਰਦੇ ਹਾਂ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।